ਹਾਂਜੀ ਭਾਜੀ, ਮੈਂ ਐਕਸਪ੍ਰੈਸ ਕੰਪਨੀ 'ਚ ਕੰਮ ਕਰਦਾ ਜੀ। ਸਾਡੀ ਗੱਡੀ ਇੱਥੇ ਡੇਲੀ ਗੜ੍ਹਸ਼ੰਕਰ ਖੜ੍ਹਦੀ ਹੈ ਜੀ। ਅਤੇ ਸਾਡੀਆਂ ਸਵੇਰੇ ਜਦੋਂ ਆਏ, ਸਾਡੀਆਂ ਗੱਡੀ ਦੀਆਂ ਬੈਟਰੀਆਂ ਚੋਰੀ ਹੋਈਆਂ ਸੀ। ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਆ, ਉਹਨੇ ਸਾਨੂੰ ਭਰੋਸਾ ਵੀ ਦਵਾਇਆ ਵੀ ਬੰਦੇ ਫੜੇ ਜਾਓਗੇ। ਦਿਨ ਪਰ ਦਿਨ ਚੋਰੀਆਂ ਵੱਧਦੀ ਜਾ ਰਹੀਆਂ ਜੀ।
ਕੀ ਕਿੰਨਾ ਨੁਕਸਾਨ ਹੋਇਆ ਤੁਹਾਡਾ ਜੀ? ਕਿੰਨੀਆਂ ਬੈਟਰੀ?
ਨੁਕਸਾਨ ਸਾਡਾ ਹੋ ਗਿਆ ਹੋਣਾ ਜੀ 25-30 ਹਜ਼ਾਰ ਦੇ ਵਿੱਚ ਵਿੱਚ ਜੀ।
ਤੇ ਬੈਟਰੀਆਂ ਚੋਰੀ ਹੋਈਆਂ ਜੀ?
ਹਾਂਜੀ, ਦੋ ਬੈਟਰੀਆਂ ਜੀ।
ਅੱਛਾ, ਉੱਦਾਂ ਪਹਿਲੇ ਵੀ ਚੋਰੀਆਂ ਹੋਈਆਂ ਇੱਥੇ ਕਿਤੇ? ਹੋਈਆਂ ਹੋਈਆਂ।
ਪਹਿਲਾਂ ਵੀ ਦੋ ਕੁ ਵਾਰ ਨਿਕਲੀਆਂ, ਗੱਡੀਆਂ ਦਾ ਤੇਲ ਵੀ ਨਿਕਲਿਆ। ਹਾਂਜੀ।
ਅੱਛਾ, ਪਤਾ ਨਹੀਂ ਲੱਗਾ ਵੀ ਚੋਰ ਕੌਣ ਅਜੇ ਤੱਕ?
ਨਹੀਂ ਨਹੀਂ, ਹਜੇ ਨਹੀਂ। ਪੁਲਿਸ ਵਾਲੇ ਕਹਿੰਦੇ ਵੀ ਅਸੀਂ ਕੈਮਰਿਆਂ ਦੀ ਆ ਫੋਟੋ ਕਢਾਵਾਂਗੇ ਜੀ। ਬਾਕੀ ਹੁਣ ਦੇਖੋ ਕੀ ਕਰਦੇ ਆ। ਕੰਪਲੇਂਟ ਦੇ ਆਂਦੀ ਸੀਗੀ ਉਹਨਾਂ ਨੂੰ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇੱਥੇ ਸਾਡੀਆਂ ਗੱਡੀਆਂ ਖੜ੍ਹੀਆਂ ਸੁਰੱਖਿਆ ਰਹਿਣ। ਗੱਡੀਆਂ ਸਾਡੀਆਂ 10-12 ਖੜ੍ਹਦੀਆਂ, ਹੋਰ ਕੰਪਨੀ ਦੀਆਂ ਵੀ ਖੜ੍ਹਦੀਆਂ ਹੈਗੀਆਂ ਗੱਡੀਆਂ ਜੀ।
ਇਹਨਾਂ 5:30 ਆਉਂਦਾ, 6 ਵਜੇ ਆਉਣਾ ਮੈਂ ਇੱਥੇ ਪੱਕਾ। ਇਹਦੇ ਪਹਿਲਾਂ ਗੱਡੀਆਂ ਧੋਂਦਾ ਬੰਦਾ ਇਹਨਾਂ ਦਾ, ਆਹ ਬੱਸਾਂ ਧੋਂਦਾ ਰਾਜਧਾਨੀਆਂ ਆਪਣੇ ਐਕਸਪ੍ਰੈਸ ਦੀਆਂ। ਉਹ ਆ ਕੇ ਨਾ ਸੈਲਫ ਮਾਰੀ, ਨਹੀਂ ਜਗਿਆ। ਫਿਰ ਸੈਲਫ ਫਿਰ ਮਾਰੀ, ਨਹੀਂ ਜਗਿਆ। ਉਹ ਦੇਖਿਆ ਵੀ ਬੈਟਰੀ ਵਿੱਚ ਹੈ ਨਹੀਂ ਗਿਆ, ਬਾਹਰ ਆ ਗਿਆ। ਉਹ ਆ ਕੇ ਉਹ ਗੱਡੀ ਧੋਤੀ, ਧੋ ਕੇ ਫਿਰ ਇਹ ਆ ਗਏ, ਸਾਰੇ ਆ ਗਏ। ਯਾਨੀ ਕਿ ਦੇਖਿਆ ਆ ਕੇ ਵੀ ਬੈਟਰੀ ਵਿੱਚ ਹੈ ਨਹੀਂ ਗਿਆ। ਅਸੀਂ ਵੀ ਆ ਗਏ, ਸਾਰੇ ਆ ਗਏ, ਯਾਨੀ ਕਿ ਜਿਵੇਂ ਬੈਟਰੀ ਚੱਕ ਹੋਈ ਵਿੱਚੋਂ।
ਕਿੰਨੀਆਂ ਬੈਟਰੀਆਂ ਸੀਗੀਆਂ?
ਦੋ ਬੈਟਰੀਆਂ।
ਮੇਰਾ ਟੂਰ ਐਂਡ ਟਰੈਵਲ ਦਾ ਕੰਮ ਹੈ ਇੱਥੇ। ਇਹ ਬੱਸਾਂ ਸਾਡੇ ਕੋਲ ਬਹੁਤ ਸਮੇਂ ਤੋਂ ਇੱਥੇ ਖੜ੍ਹਦੀਆਂ ਰਾਤ ਨੂੰ। ਇਹ ਜਿੱਦਾਂ ਦਿਨੇ ਰੂਟ 'ਤੇ ਚੱਲ ਜਾਂਦੀਆਂ, ਰਾਤ ਨੂੰ ਇੱਥੇ ਬੰਦ ਹੁੰਦੀਆਂ। 8-9 ਬੱਸਾਂ ਆ। ਜਦੋਂ ਬੱਸਾਂ ਬੰਦ ਹੋਈਆਂ ਤਾਂ ਇਹ ਸਵੇਰੇ ਭਾਜੀ ਹੁਣੀ ਆਏ, ਇਹ ਕਹਿੰਦੇ ਗੱਡੀ ਨਹੀਂ ਸਟਾਰਟ ਹੁੰਦੀ। ਜਦੋਂ ਇਹਨੇ ਆਲੇ ਦੁਆਲੇ ਘੁੰਮ ਕੇ ਦੇਖਿਆ, ਸੈਲਫ ਨਹੀਂ ਚੱਕੀ, ਇਹ ਸੀਟ ਦੇ ਥੱਲੇ ਦੇਖਿਆ ਤਾਂ ਦੋਏ ਬੈਟਰੀਆਂ ਗੱਡੀ 'ਚ ਹੈ ਨਹੀਂ ਸੀਗੀਆਂ ਤੇ ਪਿਛਲੀ ਤਾਕੀ ਜਿਹੜੀ ਮੂਹਰਲੀ ਤਾਕੀ ਆ ਨਾ ਸਵਾਰੀਆਂ ਚੜ੍ਹਨ ਵਾਲੀ, ਉਹ ਖੁੱਲ੍ਹੀ ਸੀ ਤੇ ਇਹ ਨਹੀਂ ਪਤਾ ਹੁਣ ਉਹ ਕਿੱਦਾਂ ਖੁੱਲ੍ਹੀ ਆ ਹੁਣ ਚੋਰਾਂ ਨੇ ਕਿ ਕੀ ਹੋਇਆ। ਤਾਂ ਫਿਰ ਜਦੋਂ ਇਹਨੇ ਵਿਚਾਰਿਆਂ ਨੇ ਸਵੇਰੇ ਆਲਾ ਦੁਆਲਾ ਦੇਖਿਆ, ਫਿਰ ਪੁਲਿਸ ਥਾਣੇ ਗਏ, ਉੱਥੇ ਰਿਪੋਰਟ ਦਿੱਤੀ ਇਹਨਾਂ ਨੇ ਕਿ ਸਾਡੀਆਂ ਬੈਟਰੀਆਂ ਚੋਰੀ ਹੋ ਗਈਆਂ। ਚੋਰੀ ਹੋਣ ਤੋਂ ਬਾਅਦ ਫਿਰ ਮੁੜ ਕੇ ਧੱਕਾ ਲਾ ਕੇ ਗੱਡੀ ਸਟਾਰਟ ਕੀਤੀ ਸਾਰੇ ਜਣਿਆਂ ਨੇ ਇਕੱਠੇ ਹੋ ਕੇ। ਬਹੁਤ ਪਰੇਸ਼ਾਨ ਹੋਏ, ਇਹਨਾਂ ਦਾ ਟਾਈਮ ਵੀ ਖਰਾਬ ਹੋਇਆ, ਸਵਾਰੀਆਂ ਵੀ ਪਰੇਸ਼ਾਨ ਹੋਈਆਂ, ਇਹ ਵੀ ਪਰੇਸ਼ਾਨ ਹੋਏ ਆ। ਇਸ ਕਰਕੇ ਬਹੁਤ ਸਮੱਸਿਆ ਆਉਂਦੀਆਂ ਆ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ। ਕਦੇ ਇਹਨਾਂ ਦਾ ਵਿਚਾਰਾ ਤੇਲ ਆ ਗਿਆ, ਕਿਸੇ ਦੇ ਸ਼ੀਸ਼ੇ ਖੋਲ੍ਹ ਲਏ, ਐਦਾਂ ਦੀਆਂ ਚੋਰੀ ਦੀਆਂ ਵਾਰਦਾਤਾਂ ਬਹੁਤ ਹੁੰਦੀਆਂ ਜੀ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਜੀ।